प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਕੋਟਭਾਈ ਵਿਖੇ ਸਕੂਲ ਦੇ 25ਵੇਂ ਸਥਾਪਨਾ ਦਿਵਸ ਮੌਕੇ ਅੰਤਰ ਸਕੂਲ ਮੁਕਾਬਲਿਆਂ ਦਾ ਆਯੋਜਨ ਕੀਤਾ ਗਿਆ, ਜਿਸ ਮੌਕੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ, ਜਿਨ੍ਹਾਂ ਨਾਲ ਹਲਕਾ ਗਿੱਦੜਬਾਹਾ ਦੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਬਤੌਰ ਵਿਸ਼ੇਸ਼ ਮਹਿਮਾਨ ਸ਼ਾਮਲ ਹੋਏ। ਮੁੱਖ ਮਹਿਮਾਨ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਜੋਤੀ ਪ੍ਰਜਵਲਿਤ ਕਰ ਸਮਾਗਮ ਦਾ ਰਸਮੀ ਉਦਘਾਟਨ ਕੀਤਾ, ਜਿਸ ਉਪਰੰਤ ਸਕੂਲ ਵਿਦਿਆਰਥੀਆਂ ਵੱਲੋਂ ਸ਼ਬਦ ਗਾਇਨ ਕਰ ਸਮਾਗਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਸਕੂਲ ਵਿਦਿਆਰਥੀਆਂ ਦੇ ਵੱਖ-ਵੱਖ ਮੁਕਾਬਲੇ ਕਰਵਾਏ ਗਏ, ਜਦੋਂ ਕਿ ਵਿਦਿਆਰਥੀਆਂ ਨੇ ਵੱਖ-ਵੱਖ ਡਾਂਸ ਅਤੇ ਭੰਗੜੇ ਆਦਿ ਦੀ ਪੇਸ਼ਕਾਰੀ ਕਰ ਸਮਾਗਮ ਨੂੰ ਚਾਰ ਚੰਨ ਲਾਏ। ਇਸ ਮੌਕੇ ਸਕੂਲ ਪ੍ਰਿੰਸੀਪਲ ਡਾਕਟਰ ਮਨੀਸ਼ਾ ਗੁਪਤਾ ਨੇ ਸਕੂਲ ਦੀਆਂ ਪ੍ਰਾਪਤੀਆਂ ਤੇ ਚਾਨਣਾ ਪਾਇਆ ਅਤੇ ਸਕੂਲ ਦੀਆਂ ਜ਼ਰੂਰਤਾਂ ਨੂੰ ਸਾਂਝਾ ਕਰਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਅਤੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਸਹਿਯੋਗ ਦੀ ਅਪੀਲ ਕੀਤੀ। ਇਸ ਮੌਕੇ ਡਾਕਟਰ ਬਲਜੀਤ ਕੌਰ ਨੇ ਸਕੂਲ ਦੇ ਪ੍ਰਬੰਧਾਂ ਅਤੇ ਸਟਾਫ ਦੀ ਪ੍ਰਸ਼ੰਸਾ ਕਰਦੇ ਕਿਹਾ ਕਿ ਇਲਾਕੇ ਵਿੱਚ ਅਜਿਹਾ ਸਕੂਲ ਹੋਣਾ ਇਲਾਕੇ ਲਈ ਬਹੁਤ ਵੱਡੀ ਪ੍ਰਾਪਤੀ ਹੈ ਅਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਸਕੂਲ ਦੀਆਂ ਹੋਰ ਮਿਆਰੀ ਜ਼ਰੂਰਤਾਂ ਪੂਰੀਆਂ ਕਰਨ ਲਈ ਹਰ ਸੰਭਵ ਯਤਨ ਕੀਤੇ ਜਾਣਗੇ, ਜਦੋਂ ਕਿ ਹਲਕਾ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਸਕੂਲ ਲਈ ਸੋਲਰ ਪੈਨਲ ਅਤੇ ਹੋਰ ਮੰਗਾਂ ਨੂੰ ਇੱਕ ਮਹੀਨੇ ਅੰਦਰ ਪੂਰੀਆਂ ਕਰਨ ਦਾ ਵਾਅਦਾ ਕੀਤਾ। ਇਸ ਮੌਕੇ ਮਹਿਮਾਨਾਂ ਵੱਲੋਂ ਮਿਤੀ 10 ਦਸੰਬਰ 2024 ਨੂੰ ਸਕੂਲ ਵੱਲੋਂ ਕਰਵਾਏ ਗਏ ਇੰਟਰ ਸਕੂਲ ਮੁਕਾਬਲੇ, ਲੇਖ ਰਚਨਾ, ਪੇਂਟਿੰਗ ਅਤੇ ਬੈਸਟ ਆਊਟ ਆਫ ਵੇਸਟ ਦੇ ਜੇਤੂ ਵਿਦਿਆਰਥੀਆਂ ਨੂੰ ਕੈਸ਼ ਪ੍ਰਾਈਜ਼ ਦੇ ਕੇ ਸਨਮਾਨਿਤ ਕੀਤਾ ਗਿਆ।
ਤੇ ਵਿਹੜੇ ਵਿੱਚ ਵਿਰਾਜਮਾਨ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ, ਇਸ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ, ਮੇਰੇ ਵੱਡੇ ਭਰਾ ਬਾਈ ਜੀ ਡਿੰਪੀ ਢਿੱਲੋਂ ਜੀ, ਸਰਪੰਚ ਸਾਹਿਬਾਨ, ਪਿੰਡ ਦੀਆਂ ਸਤਿਕਾਰਤ ਸ਼ਖਸੀਅਤਾਂ, ਬਹੁਤ ਹੀ ਪਿਆਰੇ ਪਿਆਰੇ ਬੱਚੇ, ਉਹਨਾਂ ਦੇ ਪੇਰੈਂਟਸ ਵੀ ਆਏ ਹੋਣਗੇ ਔਰ ਇਸ ਸਕੂਲ ਨੂੰ ਨਵੀਂ ਦਿਸ਼ਾ ਦੇਣ ਵਾਲੇ ਸਾਰੇ ਹੀ ਅਧਿਆਪਕ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਔਰ ਮੈਨੂੰ ਜਿੱਥੋਂ ਤੱਕ ਪਤਾ ਲੱਗਾ ਕਿ ਸਾਡੇ ਪੁਰਾਣੇ ਪ੍ਰਿੰਸੀਪਲ ਜਿਨ੍ਹਾਂ ਨੇ ਮੁੱਢ ਬੰਨ੍ਹਿਆ ਸੀ ਸਕੂਲ ਦਾ, ਉਹ ਵੀ ਇੱਥੇ ਵਿਰਾਜਮਾਨ ਨੇ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਇਸ ਸਕੂਲ ਦੀ 25ਵੀਂ ਵਰ੍ਹੇਗੰਢ ਮਨਾਉਣ ਜਾ ਰਹੇ ਹੋ। ਔਰ ਜਿੰਨਾ ਕੁ ਮੈਂ ਇਸ ਥੋੜ੍ਹੇ ਜਿਹੇ ਸਮੇਂ 'ਚ ਸਮਝਿਆ ਕਿ ਇੱਥੋਂ ਨਿਕਲ ਕੇ ਗਏ ਬੱਚੇ ਬਹੁਤ ਹੀ ਉੱਚ ਸ਼ਖਸੀਅਤਾਂ ਦੇ ਮਾਲਕ ਬਣੇ, ਵੱਡੇ ਅਹੁਦਿਆਂ ਤੇ ਗਏ। ਤੇ ਜਿੱਥੇ ਕਿਤੇ ਸਾਨੂੰ ਲੱਗਦਾ ਹੁੰਦਾ ਕਿ ਪਿੰਡਾਂ ਦੇ ਵਿੱਚ ਸ਼ਾਇਦ ਸਕੂਲ ਉਹੋ ਜਿਹੇ ਬੱਚਿਆਂ ਦੇ ਆਧਾਰ ਨਹੀਂ ਬਣਾ ਸਕਦੇ, ਇਸ ਧਾਰਨਾ ਨੂੰ ਬਿਲਕੁਲ ਹੀ ਉਲਟ ਸਾਬਤ ਕਰ ਰਿਹਾ ਹੈ ਆਦਰਸ਼ ਸਕੂਲ ਕੋਟਭਾਈ।
ਉਹਦੇ ਲਈ ਮੈਂ ਸਾਰੇ ਅਧਿਆਪਕ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਵਾਂਗੀ, ਕਿਉਂਕਿ ਇਹ ਤੁਹਾਡੀਆਂ ਐਫਰਟਸ ਨੇ, ਤੁਹਾਡੀਆਂ ਮਿਹਨਤਾਂ ਨੇ, ਜਿਹਦੇ ਕਰਕੇ ਬੱਚੇ ਆਪਣੀ ਜ਼ਿੰਦਗੀ ਦਾ ਇੱਕ ਮਜ਼ਬੂਤ ਆਧਾਰ ਬਣਾਉਣ ਵਿੱਚ ਸਫਲ ਹੋਏ ਨੇ। ਕਾਫੀ ਕੁਝ ਦੱਸਿਆ ਗਿਆ ਐਕਟੀਵਿਟੀਜ਼ ਬਾਰੇ, ਦੇਖਿਆ ਵੀ ਮੈਂ ਬੱਚਿਆਂ ਦਾ ਟੈਲੈਂਟ। ਸੋ ਬੱਚਿਆਂ ਨੂੰ ਵੀ ਬਹੁਤ ਮੁਬਾਰਕਾਂ, ਕਿਉਂਕਿ ਉਹ ਇਸ ਸਕੂਲ ਦਾ ਹਿੱਸਾ ਨੇ, ਕਿਉਂਕਿ ਜਿਹੜੇ ਸਕੂਲਾਂ ਚੋਂ ਅਸੀਂ ਪੜ੍ਹ ਕੇ ਜਾਂਦੇ ਹਾਂ, ਉਹ ਸਾਰੀ ਉਮਰ ਸਾਡੀ ਜ਼ਿੰਦਗੀ ਦਾ ਬੇਸ ਬਣਾਉਣ ਦਾ ਕੰਮ ਕਰਦੇ ਨੇ। ਅਸੀਂ ਸਾਰੀ ਉਮਰ ਯਾਦ ਕਰਦੇ ਨੇ ਕਿ ਅਸੀਂ ਇਸ ਅਧਿਆਪਕ ਤੋਂ ਪੜ੍ਹੇ ਸੀ, ਆਹ ਸਕੂਲਾਂ 'ਚ ਅਸੀਂ ਪੜ੍ਹਦੇ ਹੁੰਦੇ ਸੀ, ਕਲਾਸਾਂ 'ਚ ਖੇਡਦੇ ਹੁੰਦੇ ਸੀ ਗਰਾਊਂਡਾਂ ਦੇ ਵਿੱਚ। ਤੇ ਕਦੇ ਵੀ ਇਹ ਨਹੀਂ ਸੋਚਣਾ ਵੀ ਅਸੀਂ ਕਿਸੇ ਪਿੰਡ ਦੇ ਸਕੂਲ 'ਚੋਂ ਪੜ੍ਹੇ ਸੀ, ਕਿਉਂਕਿ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਿੱਖਿਆ ਦੇ ਖੇਤਰ ਵਿੱਚ ਇੱਕ ਇਹੋ ਜਿਹਾ ਆਧਾਰ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਸਰਕਾਰੀ ਸਕੂਲ ਹੋਣ ਜਾਂ ਪ੍ਰਾਈਵੇਟ ਸਕੂਲ ਹੋਣ, ਬੱਚੇ ਦੇ ਮਨ 'ਚ ਕਦੇ ਡਿਸਕ੍ਰਿਮੀਨੇਸ਼ਨ ਨਾ ਆਵੇ, ਹੀਣ ਭਾਵਨਾ ਨਾ ਆਵੇ ਕਿ ਮੈਂ ਕਿਹੜੇ ਸਕੂਲ 'ਚ ਪੜ੍ਹਿਆ। ਸੋ ਤਾਂ ਹੀ ਸਫਲ ਹੋ ਪਾਵਾਂਗੇ ਜੇਕਰ ਅਸੀਂ ਉੱਥੇ ਵਧੀਆ ਅਧਿਆਪਕ ਦੇਵਾਂਗੇ, ਜਿਹੜੇ ਆਪ ਇੱਕ ਅਗਾਂਹ ਵਧੂ ਸੋਚ ਰੱਖਦੇ ਹੋਣ। ਸੋ ਇਸ ਸਕੂਲ 'ਚ ਆ ਕੇ ਜਿੰਨਾ ਕੁ ਮੈਂ ਦੇਖਿਆ ਕਿ ਬਹੁਤ ਹੀ ਮਿਹਨਤ ਕੀਤੀ ਹੈ ਅਧਿਆਪਕਾਂ ਨੇ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦੇ ਲਈ। ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਮਿਹਨਤਾਂ ਨੂੰ ਹੋਰ ਵੀ ਫਲ ਪਵੇ, ਇਸ ਤੋਂ ਅੱਗੇ ਸਕੂਲ ਹੋਰ ਵੀ ਤਰੱਕੀਆਂ ਕਰੇ। ਔਰ ਜਿੰਨਾ ਤੁਸੀਂ ਗੱਲ ਕੀਤੀ ਸੀ ਕਿ ਬਾਥਰੂਮ ਰਿਪੇਅਰ ਕਰਨ ਦੀ ਲੋੜ ਹੈ, ਸੋਲਰ ਪੈਨਲ ਲਗਾਉਣ ਦੀ ਲੋੜ ਹੈ, ਕੋਈ ਗੱਲ ਨਹੀਂ, ਇਹ ਛੋਟੀਆਂ ਛੋਟੀਆਂ ਮੰਗਾਂ ਨੇ, ਤੁਸੀਂ ਜੋ ਮੇਰੇ ਅੱਗੇ ਰੱਖੀਆਂ, ਉਹ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦੀ ਹਾਂ ਕਿ ਮੈਂ ਇਹ ਜ਼ਰੂਰ ਪੂਰੀਆਂ ਕਰਾਂਗੀ। ਜੋ ਵੀ ਤੁਹਾਨੂੰ ਫੰਡਸ ਚਾਹੀਦੇ ਆ, ਉਹ ਲਿਆ ਕੇ ਦੇਵਾਂਗੇ। ਬਾਕੀ ਬਾਈ ਜੀ ਡਿੰਪੀ ਢਿੱਲੋਂ, ਜਿਨ੍ਹਾਂ ਨੇ ਵਾਗਡੋਰ ਸੰਭਾਲੀ ਹੈ ਥੋੜਾ ਸਮਾਂ ਪਹਿਲਾਂ, ਇਹ ਆਪ ਹੀ ਬਹੁਤ ਅਗਾਂਹ ਵਧੂ ਸੋਚ ਦੇ ਮਾਲਕ ਨੇ, ਕਿਉਂਕਿ ਮੈਂ ਇੱਥੇ ਇਹਨਾਂ ਲਈ ਜਦੋਂ ਪ੍ਰਚਾਰ ਕਰਨ ਆਈ ਸੀ ਤੇ ਲੋਕ ਕਹਿੰਦੇ ਸੀ ਕਿ ਭਾਵੇਂ ਐਮਐਲਏ ਹੁਣ ਤੱਕ ਨਹੀਂ ਬਣੇ, ਪਰ ਫਿਰ ਵੀ ਹਮੇਸ਼ਾ ਸਾਡੀ ਬਾਂਹ ਫੜੀ ਰੱਖੀ। ਸੋ ਕਦੇ ਵੀ ਇਸ ਚੀਜ਼ ਤੋਂ ਨਿਰਾਸ਼ ਨਹੀਂ ਹੋਣਾ ਕਿ ਇਹ ਸਕੂਲ ਸ਼ਾਇਦ ਖਤਮ ਹੋ ਜਾਊਗਾ ਜਾਂ ਇਹ ਸਕੂਲ ਪਿੱਛੇ ਨੂੰ ਜਾ ਰਿਹਾ। ਅਸੀਂ ਇਸ ਸਕੂਲ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਐਗਜ਼ਾਮਪਲ ਦੇ ਸਕਦੀ ਹਾਂ, ਸਾਡੇ ਮਲੋਟ ਹਲਕੇ ਦੇ ਵਿੱਚ ਮਿਮਟ ਕਾਲਜ ਹੈ, ਇੰਜੀਨੀਅਰਿੰਗ ਦੇ ਬਹੁਤ ਬੱਚੇ ਉੱਥੇ ਆਉਂਦੇ ਸੀ ਔਰ ਮੇਰੇ ਆਉਣ ਤੋਂ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ ਇਹ ਹਾਲਾਤ ਸੀ ਵੀ ਨਾ ਤਾਂ ਟੀਚਰਾਂ ਨੂੰ ਤਨਖਾਹਾਂ ਮਿਲਦੀਆਂ ਸੀ, ਧਰਨੇ ਲੱਗੇ ਹੋਏ ਸੀ, ਖੂਨ ਨਾਲ ਚਿੱਠੀਆਂ ਲਿਖਦੇ ਸੀ ਸਰਕਾਰਾਂ ਨੂੰ ਵੀ ਸਾਨੂੰ ਪੈਸੇ ਦਿੱਤੇ ਜਾਣ। ਸਕੂਲ ਕਾਲਜ ਜਿਹੜਾ ਸੀ ਬਿਲਕੁਲ ਬੰਦ ਹੋਣ ਦੇ ਕਿਨਾਰੇ ਸੀ।
ਪਰ ਆਉਂਦੇ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 11 ਕਰੋੜ ਦੀ ਗ੍ਰਾਂਟ ਦਿੱਤੀ, ਤਨਖਾਹਾਂ ਮਿਲਣੀਆਂ ਸ਼ੁਰੂ ਹੋ ਗਈਆਂ, ਸਾਰਾ ਇਨਫਰਾਸਟ੍ਰਕਚਰ ਡਿਵੈਲਪ ਹੋ ਗਿਆ। ਹੁਣ ਇੰਨੀ ਡਿਮਾਂਡ ਆ ਉੱਥੇ ਐਡਮਿਸ਼ਨ ਦੇ ਲਈ ਕਿ ਪੂਰੇ ਨਹੀਂ ਆਉਂਦੇ। ਸੋ ਇਸੇ ਤਰ੍ਹਾਂ ਹੀ ਸਾਡੀ ਇਹੀ ਇੱਛਾ ਹੈ ਕਿ ਪੰਜਾਬ ਦੇ ਹਰ ਪਿੰਡ ਦਾ ਹਰ ਸਕੂਲ, ਹਰ ਕਾਲਜ ਇੱਕ ਵਧੀਆ ਤਰੱਕੀ ਦੇ ਰਾਹ ਤੇ ਜਾਵੇ, ਕਿਉਂਕਿ ਇਹਨਾਂ ਨੇ ਸਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ ਔਰ ਬੱਚਿਆਂ ਨੇ ਅੱਗੋਂ ਪੰਜਾਬ ਸਿਰਜਣਾ। ਜਿਹੜੇ ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਉਹ ਇਹਨਾਂ ਬੱਚਿਆਂ ਨੇ ਹੀ ਲੈ ਕੇ ਆਉਣਾ ਹੈ। ਸੋ ਇੱਕ ਨਵੀਂ ਦਿਸ਼ਾ ਵੱਲ, ਨਵੀਂ ਦਿਸ਼ਾ ਦੇ ਵਿੱਚ ਪੰਜਾਬ ਨੂੰ ਅਸੀਂ ਲੈ ਕੇ ਜਾਣਾ ਹੈ। ਸੋ ਇੱਕ ਵਾਰੀ ਫੇਰ ਮੈਂ ਬਹੁਤਾ ਸਮਾਂ ਨਾ ਲੈਂਦੀ ਹੋਈ ਸਾਰੇ ਪਰਿਵਾਰ ਨੂੰ ਜਿਹੜਾ ਇੱਥੇ ਬੈਠਾ ਹੋਇਆ ਹੈ, ਆਦਰਸ਼ ਸਕੂਲ ਦਾ ਬਹੁਤ ਬਹੁਤ ਮੁਬਾਰਕਬਾਦ ਦੇਵਾਂਗੀ ਤੁਹਾਡੀਆਂ ਐਫਰਟਸ ਦੇ ਲਈ ਵੀ ਜਿਹੜੀਆਂ ਤੁਸੀਂ ਹੁਣ ਤੱਕ ਕੀਤੀਆਂ, ਔਰ ਜਿਹੜੀ ਤੁਸੀਂ ਡਿਮਾਂਡ ਰੱਖੀ ਹੈ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਉਹ ਅਸੀਂ ਪੂਰੀ ਕਰਾਂਗੇ, ਚਾਹੇ ਟਾਇਲਟਸ ਦੀ ਹੈ, ਚਾਹੇ ਸੋਲਰ ਪੈਨਲ ਦੀ ਹੈ, ਔਰ ਇਸ ਤੋਂ ਬਿਨਾਂ ਵੀ ਜੋ ਵੀ ਕਿਤੇ, ਕਿਉਂਕਿ ਮੇਰੇ ਅੰਡਰ ਜੋ ਆਉਂਦਾ, ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੀ ਕਿ ਉਹ ਵੀ ਇਸ ਸਕੂਲ ਨੂੰ ਲਿਆ ਕੇ ਦਿੱਤਾ ਜਾਵੇ। ਸੋ ਆਪਾਂ ਬਹੁਤ ਉਚਾਈਆਂ ਵੱਲ ਇਸ ਸਕੂਲ ਨੂੰ ਲੈ ਕੇ ਜਾਵਾਂਗੇ। ਸਮਾਂ ਜ਼ਰੂਰ ਲੱਗ ਸਕਦਾ ਹੈ, ਪਰ ਕਦੇ ਪਿੱਛੇ ਨਹੀਂ ਹਟਾਂਗੇ, ਤੁਹਾਡੇ ਨਾਲ ਪ੍ਰੋਮਿਸ ਹੈ। ਮੇਰੇ ਵੱਲੋਂ ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। Thank you.
ਅੱਜ 25ਵੀਂ ਵਰ੍ਹੇਗੰਢ ਦੇ ਮੌਕੇ ਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਕੋਟਭਾਈ ਦੇ ਫੰਕਸ਼ਨ ਦੇ ਵਿੱਚ ਬਿਰਾਜਮਾਨ ਸਾਡੇ ਸਭ ਤੋਂ ਪਹਿਲਾਂ ਦੇ, ਮੈਂ ਜਿਨ੍ਹਾਂ ਨੂੰ ਕਹੂੰਗਾ ਬਾਬਾ ਬੋਹੜ, ਜਿਨ੍ਹਾਂ ਦੀ ਬਦੌਲਤ ਇਹ ਸਕੂਲ ਦੀਆਂ ਜੜ੍ਹਾਂ ਲੱਗੀਆਂ, ਜਿਨ੍ਹਾਂ ਨੇ ਬੜਾ ਹਾਰਡ ਵਰਕ ਕੀਤਾ ਇੱਥੇ ਇਸ ਸਕੂਲ ਨੂੰ ਕਾਮਯਾਬ ਕਰਨ ਵਾਸਤੇ। ਸਭ ਤੋਂ ਪਹਿਲੇ ਪ੍ਰਿੰਸੀਪਲ ਸ਼੍ਰੀ ਵਿਨੋਦ ਕੁਮਾਰ ਸ਼ਰਮਾ ਜੀ, ਜਿਨ੍ਹਾਂ ਦੇ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਦੇ ਨਾਮ ਤੇ, ਇਹਨਾਂ ਦੀ ਬਦੌਲਤ ਇੱਕ ਤਾੜੀ ਜ਼ਰੂਰ ਮਾਰ ਦਿਓ ਪਲੀਜ਼ ਸਾਰੇ ਜਣੇ। ਉਸ ਤੋਂ ਉਪਰੰਤ ਸਕੂਲ ਦੇ ਹੁਣ ਮੌਜੂਦਾ ਪ੍ਰਿੰਸੀਪਲ ਜੀ ਡਾਕਟਰ ਮਨੀਸ਼ਾ ਗੁਪਤਾ ਜੀ, ਮੇਰੇ ਭਾਈ ਸਾਹਿਬ ਸਰਦਾਰ ਅਵਤਾਰ ਸਿੰਘ ਜੀ ਡੀਐਸਪੀ ਸਾਹਿਬ, ਐਸਐਚਓ ਸਰਦਾਰ ਜਸਵੀਰ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਅੱਛਾ ਲੱਗਿਆ ਚੋਣ ਜਿੱਤਣ ਤੋਂ ਬਾਅਦ, MLA ਬਣਨ ਤੋਂ ਬਾਅਦ ਪਹਿਲੀ ਵਾਰ ਇਸ ਸਕੂਲ ਦੇ ਵਿੱਚ ਆਇਆ। ਬੱਚਿਆਂ ਦੇ ਫੰਕਸ਼ਨਸ ਦੇਖ ਕੇ, ਛੋਟੇ ਛੋਟੇ ਬੱਚਿਆਂ ਦੀ ਸਪੋਰਟਸ ਦੇਖ ਕੇ, ਟੀਚਰਸ ਦੀ ਮਿਹਨਤ ਉਹਨਾਂ ਦੇ ਵਿੱਚੋਂ ਝਲਕ ਰਹੀ ਸੀ। ਸਟਾਫ ਦੀ ਕਾਫੀ ਘਾਟ ਹੋਣ ਕਰਕੇ, ਗਵਰਨਮੈਂਟ ਏਡ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੋਣ ਕਰਕੇ, ਕਿਉਂਕਿ ਆਪਣਾ ਇਹ ਹਲਕਾ ਜਿਹੜਾ ਬਿਲਕੁਲ ਲਾਵਾਰਸ ਸੀ, ਜਿਨ੍ਹਾਂ ਨੂੰ ਵੀ ਆਪਾਂ ਚੁਣਦੇ ਰਹੇ ਹਾਂ, ਉਹਨਾਂ ਨੇ ਕੋਈ ਬਹੁਤੀ ਇਸ ਗੱਲ ਦੀ ਗੌਰ ਨਹੀਂ ਕੀਤੀ ਕਿ ਜਿਹੜਾ ਆਪਣਾ ਆਉਣ ਵਾਲਾ ਭਵਿੱਖ ਆ, ਉਹ ਬੱਚੇ ਆ। ਤੇ ਜੇ ਆਪਾਂ ਬੱਚਿਆਂ ਦੀ ਫਿਕਰ ਕਰਕੇ ਨਾ ਚੱਲਾਂਗੇ, ਤਾਂ ਆਉਣ ਵਾਲੀ ਪੀੜ੍ਹੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਪਾਊ। ਸੋ ਅੱਜ ਮੈਨੂੰ ਡਾਕਟਰ ਸਾਹਿਬ ਨੇ, ਪ੍ਰਿੰਸੀਪਲ ਸਾਹਿਬ ਨੇ ਦੱਸਿਆ, ਜਿਹੜੀਆਂ ਜਿਹੜੀਆਂ ਵੀ ਆ ਇਹ ਤੁਹਾਡੀਆਂ ਪ੍ਰੋਬਲਮਸ ਆ, ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਣਾ। ਮੈਂ ਓਨਾ ਕੁ ਵਾਅਦਾ ਕਰਦਾ ਹੁੰਦਾ ਜਿੰਨਾ ਮੈਂ ਨਿਭ ਸਕਾਂ। ਔਰ ਜੋ ਵੀ ਤੁਹਾਡੀਆਂ ਪ੍ਰੋਬਲਮਸ ਆ ਡਾਕਟਰ ਸਾਹਿਬ, ਅੱਜ ਤੁਹਾਡੇ ਨਾਲ ਪ੍ਰੋਮਿਸ ਕਰਕੇ ਜਾਣਾ, ਤੁਹਾਡੇ ਸੋਲਰ ਪੈਨਲ ਵੀ ਬੜੀ ਜਲਦੀ ਲਵਾਉਂਗਾ। ਤੁਹਾਡੀ ਜਿਹੜੀ ਇੱਕ ਤੁਸੀਂ ਦੱਸੀ ਸੀ ਮੈਨੂੰ ਕਿ ਇੱਕ ਡਰੇਨੇਜ ਆਪਣਾ ਪਾਣੀ ਵਾਸਤੇ ਵੀ ਤੁਹਾਨੂੰ ਫੰਡਸ ਚਾਹੀਦੇ ਆ, ਜਿਹੜੀ ਬਾਰਿਸ਼ ਦਾ ਪਾਣੀ ਆਉਂਦਾ, ਉਹਦੇ ਵਾਸਤੇ ਵੀ ਅਸੀਂ ਇੰਤਜ਼ਾਮ ਕਰਾਵਾਂਗੇ। ਜੋ ਵੀ ਇੱਕ ਇੱਕ ਤੁਹਾਡੀ ਪ੍ਰੋਬਲਮਸ ਆ, ਕਿਉਂਕਿ ਤੁਸੀਂ ਮੇਨ ਮੇਨ ਤਿੰਨ ਚਾਰ ਪ੍ਰੋਬਲਮਸ ਲਿਖੀਆਂ, ਉਹ ਮੈਨੂੰ ਸਾਰੀਆਂ ਇੱਕ ਪੈਡ ਤੇ, ਸਾਡੇ ਛੋਟੇ ਭੈਣ ਪਿੰਕੀ ਜੀ ਹੋਣਗੇ, ਇਹਨਾਂ ਨੂੰ ਦੇ ਦਿਓ। ਇਹਨਾਂ ਕੋਲੇ ਮੈਂ ਆਉਂਦਾ ਜਾਂਦਾ ਰਹਿਣਾ, ਇਹ ਵੀ ਮੇਰੇ ਕੋਲੇ ਆਉਂਦੇ ਜਾਂਦੇ ਰਹਿੰਦੇ, ਮੇਰੇ ਸਿਸਟਰ ਦੀ ਤਰ੍ਹਾਂ ਹੀ ਆ। ਇਹਨਾਂ ਨੂੰ ਤੁਸੀਂ ਦੇ ਦਿਓ, ਤੁਸੀਂ ਮੈਨੂੰ ਦੇ ਦਿਓ। ਔਰ ਮੈਂ ਜਦੋਂ ਵੀ ਅਗਲੀ ਟ੍ਰਿਪ ਤੇ ਚੰਡੀਗੜ੍ਹ ਗਿਆ ਨੈਕਸਟ ਵੀਕ, ਸਾਰੇ ਤੁਹਾਡੇ A to Z ਮਸਲੇ ਮੈਂ ਹੱਲ ਕਰਾ ਕੇ ਲਿਆ ਕੇ ਦੇਊਂਗਾ, ਬੇਫਿਕਰ ਹੋ।
गिद्दड़बाहा से पत्रकार गोविंद गुप्ता की रिपोर्ट।